ਤਕਬੀਰ! ਬੋਲੇ ਸੋ ਨਿਹਾਲ! ਟਾਈਮ ਬਹੁਤ ਜ਼ਿਆਦਾ ਹੋ ਗਿਆ, ਸਾਡੇ ਕੋਲ ਸਿਰਫ 10 ਵਜੇ ਤੱਕ ਦੀ ਇਜਾਜ਼ਤ ਸੀ। ਹੁਣ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਸੰਗਤ ਦੇ ਨਾਲ ਰੂਬਰੂ ਹੋਣਗੇ, ਕਿਉਂਕਿ ਸੰਗਤ ਪਿਛਲੇ ਕਈ ਘੰਟਿਆਂ ਤੋਂ ਇਸ ਇੰਤਜ਼ਾਰ ਦੇ ਵਿੱਚ ਸੀ ਕਿ ਅਸੀਂ ਉਸ ਮਰਦ ਮੁਜਾਹਿਦ ਦੀਆਂ ਗੱਲਾਂ ਸੁਣੀਏ। ਸੋ
ਤਕਬੀਰ! ਅੱਲਾਹੁ ਅਕਬਰ! ਨਾਰੇ ਤਕਬੀਰ! ਅੱਲਾਹੁ ਅਕਬਰ! ਆਪਣੇ ਵਿੱਚ ਪੰਜਾਬ ਦੇ ਨਿਧੜਕ ਜਰਨੈਲ, ਲੋਕ ਸਭਾ ਤੋਂ ਉਮੀਦਵਾਰ, ਮੈਂਬਰ ਆਫ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚ ਚੁੱਕੇ ਨੇ। ਮੈਂ ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਬੇਨਤੀ ਕਰਦਾ, ਆਰਾਮ ਨਾਲ ਬੈਠੋ, ਕੁਰਸੀਆਂ ਨੇ ਔਰ ਸੀਟਾਂ ਪਈਆਂ ਨੇ, ਪਲੀਜ਼ ਬੈਠਣ ਦਾ ਉਹ ਕਰੋ, ਮਾਨ ਸਾਹਿਬ ਦੇ ਵਿਚਾਰ ਸੁਣੋ।
ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸਲਾਮ ਅਲੈਕੁਮ।
ਵਾਲੇਕੁਮ ਅਸਲਾਮ।
ਹੁਣ ਪਹਿਲੀ ਤਰੀਕ ਨੂੰ ਆਪਣੇ ਪਾਰਲੀਮੈਂਟ ਦੇ ਇਲੈਕਸ਼ਨ ਹੋ ਰਹੇ ਹੈ। ਤੁਸੀਂ ਉਦਣ ਅਸੀਂ ਸਾਰਿਆਂ ਨੇ ਵੋਟਾਂ ਪਾਉਣੀ ਹੈ। ਘੱਟ ਗਿਣਤੀਆਂ ਦੀ ਤਕਦੀਰ ਦਾ ਫੈਸਲਾ ਹੋਣਾ ਪਹਿਲੀ ਤਰੀਕ ਨੂੰ ਕਿ ਮੋਦੀ ਜਿੱਤ ਕੇ ਇੰਡੀਆ ਦਾ ਨਾਂ ਤਬਦੀਲ ਕਰਕੇ ਭਾਰਤ ਰੱਖੂਗਾ ਤੇ ਹਿੰਦੂ ਰਾਸ਼ਟਰ ਇੱਥੇ ਬਣਾਊਗਾ। ਸੋ ਸਾਡੇ ਲਈ, ਵਿਸ਼ੇਸ਼ ਕਰਕੇ ਘੱਟ ਗਿਣਤੀਆਂ ਦੇ ਲਈ ਪਹਿਲੀ ਤਰੀਕ ਬੜੀ ਉੱਤਮ ਹੈ, ਜਿੱਦਣ ਅਸੀਂ ਆਪਣੀ ਤਕਦੀਰ ਦਾ ਫੈਸਲਾ ਕਰਨਾ ਹੈ ਤੇ ਮੈਂਬਰ ਪਾਰਲੀਮੈਂਟ ਦਿੱਲੀ ਦੇ ਵਿੱਚ ਭੇਜਣੇ ਹੈ। ਇਹ ਸਾਰੀ ਚੀਜ਼ ਦਿਮਾਗ ਦੇ ਨਾਲ ਸੋਚਣੀ ਪੈਣੀ ਹੈ, ਕਿਉਂ ਕਰਕੇ ਪਿੱਛੇ 92 ਸੀਟਾਂ ਆਪਾਂ ਨੇ ਆਮ ਪਾਰਟੀ ਨੂੰ ਦੇ ਦਿੱਤੀਆਂ ਸੀ। ਆਪਾਂ ਨੇ ਸੋਚਿਆ ਸਮਝਿਆ ਨਹੀਂ ਸੀ, ਪਰ 92 ਸੀਟਾਂ ਦੇ ਦਿੱਤੀਆਂ। ਉਸ ਤੋਂ ਪਹਿਲਾਂ ਕਾਂਗਰਸ ਨੂੰ ਦੇ ਦਿੰਦੇ ਹੈ, ਬਾਦਲ ਦਲੀਆਂ ਨੂੰ ਦੇ ਦਿੰਦੇ ਹੈ, ਬੀਜੇਪੀ ਤੇ ਆਰਐਸਐਸ ਨੂੰ ਦੇ ਰਹੇ ਹੈ।
ਸੋਚਣ ਦੀ ਸ਼ਕਤੀ ਸਾਡੀ ਕਮਜ਼ੋਰ ਦਿਨ ਬ ਦਿਨ ਹੋ ਰਹੀ ਹੈ, ਕਿਉਂ ਕਰਕੇ ਜਿੱਥੇ ਸਾਡੀ ਤਕਦੀਰ ਦੇ ਫੈਸਲੇ ਹੋਣੇ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੋ ਜਿਹੀ ਸਰਕਾਰ ਇੰਡੀਆ ਦੀ ਬਣਨੀ ਹੈ, ਉਹਦੇ ਵਿੱਚ ਕਿਹੋ ਜਿਹੇ ਲੋਕ ਜਿਹੜੇ ਖੜ ਕੇ ਪਾਰਲੀਮੈਂਟ ਦੇ ਵਿੱਚ ਹਿੰਦੂਤਵਾ ਦਾ ਵਿਰੋਧ ਕਰ ਸਕਣਗੇ, ਘੱਟ ਗਿਣਤੀਆਂ ਨੂੰ ਬਚਾ ਸਕਣਗੇ। ਕਸ਼ਮੀਰ ਦੇ ਵਿੱਚ ਲੱਗਿਆ ਹੋਇਆ ਹੈ, ਜਦ ਕਿ ਸੰਵਿਧਾਨ ਕਹਿੰਦਾ ਹੈ ਕੋਈ ਵੀ ਕਿਸੇ ਦੀ ਜ਼ਿੰਦਗੀ ਤੇ ਆਜ਼ਾਦੀ ਨਹੀਂ ਲੈ ਸਕਦਾ ਜਿੰਨਾ ਚਿਰ ਸਾਰਾ ਕੀਤਾ ਕਰਾਇਆ ਕਾਨੂੰਨ ਦੇ ਗੇੜੇ ਦੇ ਵਿੱਚੋਂ ਨਾ ਜਾਏ, ਜਿਹਦਾ ਮਤਲਬ ਹੈ ਅਦਾਲਤ ਦੇ ਰਾਹੀਂ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਸਾਰਾ ਕੁਝ ਅਦਾਲਤ ਦੇ ਵਿੱਚ ਹੁੰਦਾ ਹੈ, ਪਰ ਕਸ਼ਮੀਰ ਦੇ ਵਿੱਚ ਕੋਈ ਅਦਾਲਤ ਨਹੀਂ ਕੰਮ ਕਰਦੀ ਤੇ ਸੁਪਰੀਮ ਕੋਰਟ ਜੋ ਸੰਵਿਧਾਨ ਦੀ ਰਖਵਾਲੀ ਹੈ, ਉਹ ਵੀ ਨਹੀਂ ਫੈਸਲਾ ਕਰਦੀ ਕਿ ਇਹ ਜਾਬਰ ਕਾਨੂੰਨ ਐਫਸਪਾ ਕਾਨੂੰਨੀ ਹੈ ਕਿ ਗੈਰ ਸੰਵਿਧਾਨਕ ਹੈ। ਇਹ ਸਾਰੀਆਂ ਚੀਜ਼ਾਂ ਘੱਟ ਗਿਣਤੀਆਂ ਦੇ ਖਿਲਾਫ ਹੋ ਰਹੀਆਂ ਹਨ। ਆਪ ਜੀ ਨੂੰ ਪਤਾ ਹੈ ਮੁਸਲਮਾਨਾਂ ਦੇ ਨਾਲ ਕੀ ਹੋਇਆ। ਬਾਬਰੀ ਮਸਜਿਦ ਦੇ ਵਿੱਚ ਮੂਰਤੀ ਰੱਖਣ ਦੀ ਇਜਾਜ਼ਤ 1986 ਦੇ ਵਿੱਚ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਨੇ ਦਿੱਤੀ ਸੀ। ਉਸ ਤੋਂ ਬਾਅਦ 1992 ਦੇ ਵਿੱਚ ਅਡਵਾਨੀ, ਜੋਸ਼ੀ ਤੇ ਬੀਜੇਪੀ ਤੇ ਆਰਐਸਐਸ ਦੇ ਲੀਡਰਾਂ ਨੇ ਇੱਕ ਵੱਡਾ ਹਜੂਮ ਲਿਜਾ ਕੇ ਬਾਬਰੀ ਮਸਜਿਦ ਨੂੰ ਸ਼ਹੀਦ ਕਰ ਦਿੱਤਾ। ਉਸ ਵਕਤ ਸੈਂਟਰ ਦੀ ਸਰਕਾਰ ਦੇ ਵਿੱਚ ਕਾਂਗਰਸ ਦਾ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਨਰਸਿਮਹਾ ਰਾਓ ਸੀ, ਪਰ ਨਰਸਿਮਹਾ ਰਾਓ ਨੇ ਆਪਣੇ ਸੰਵਿਧਾਨਕ ਹੱਕ ਨਹੀਂ ਇਸਤੇਮਾਲ ਕੀਤੇ ਕਿ ਇਹ ਗੈਰ ਕਾਨੂੰਨੀ ਬੀਜੇਪੀ ਤੇ ਆਰਐਸਐਸ ਜੋ ਇੱਕ ਖੁਦਾ ਦਾ ਘਰ ਸ਼ਹੀਦ ਕਰ ਰਹੀ ਹੈ, ਇਹ ਸੈਂਟਰ ਦੀ ਸਰਕਾਰ ਨੇ ਨਹੀਂ ਹੋਣ ਦੇਣਾ। ਸੋ ਮੇਰਾ ਮਤਲਬ ਹੈ ਕਿ ਇਹ ਸਾਰੀਆਂ ਪਾਰਟੀਆਂ ਇੱਕ ਨੇ। 1984 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਫੌਜੀ ਹਮਲੇ ਕਰਵਾਏ। ਸਾਡੇ ਨੌਜਵਾਨ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਉਹਨਾਂ ਦੇ ਸਾਥੀ ਸ਼ਹੀਦ ਕਰਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਵਾਇਆ। ਸੋ ਘੱਟ ਸਾਡੇ ਨਾਲ ਕਿਸੇ ਨੇ ਨਹੀਂ, ਸਾਰਿਆਂ ਨੇ ਕੀਤੀ ਹੈ, ਸਾਰਿਆਂ ਨੇ ਜ਼ਿਆਦਤੀਆਂ ਕੀਤੀਆਂ। ਕੋਈ ਬੇਗੁਨਾਹ ਪਾਰਟੀ ਅੱਜ ਹਿੰਦੁਸਤਾਨ ਦੇ ਵਿੱਚ ਨਹੀਂ ਹੈ ਜਿਸ ਨੇ ਇਨਸਾਫ ਦੇ ਨਾਲ ਹਿੰਦੁਸਤਾਨ ਦੇ ਉੱਤੇ ਰਾਜ ਕੀਤਾ ਹੋਵੇ। ਸਭ ਪਾਰਟੀਆਂ ਇੱਕ ਦੂਜੇ ਦੇ ਨਾਲ ਮਿਲ ਕੇ ਘੱਟ ਗਿਣਤੀਆਂ ਦੇ ਉੱਤੇ ਹਮਲੇ ਕਰਦੇ ਹੈ। 2002 ਦੇ ਵਿੱਚ ਨਰਿੰਦਰ ਮੋਦੀ ਗੁਜਰਾਤ ਦੇ ਚੀਫ ਮਿਨਿਸਟਰ ਸਨ। ਇਹਨਾਂ ਨੇ 2000 ਤੋਂ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕੀਤਾ। ਬੀਬੀ ਬਾਨੋ ਦਾ ਕੇਸ ਤੁਸੀਂ ਸਾਰੇ ਜਾਣਦੇ ਹੋ ਕਿ ਥੋੜ੍ਹਿਆਂ ਜਿਹਿਆਂ ਨੂੰ, ਦੋਸ਼ੀਆਂ ਨੂੰ ਉਮਰ ਕੈਦ ਮਿਲੀ ਸੀ, ਪਰ ਉਹ ਵੀ ਸਾਰੀ ਸਰਕਾਰ ਨੇ ਪੈਰੋਲ ਦੇ ਕੇ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਘਰ ਬਿਠਾਉਣ ਦੀ ਇਜਾਜ਼ਤ ਦਿੱਤੀ। ਸੋ ਮੇਰਾ ਕਹਿਣ ਦਾ ਮਤਲਬ ਹੈ, 2002 ਦੇ ਵਿੱਚ ਜੋ ਕਤਲੇਆਮ ਹੋਈ ਹੈ, 1984 ਦੇ ਵਿੱਚ ਕਤਲੇਆਮ ਹੋਈ ਹੈ, ਕੋਈ ਇਨਸਾਫ ਅਜੇ ਤੱਕ ਘੱਟ ਗਿਣਤੀਆਂ ਨੂੰ ਨਹੀਂ ਮਿਲਿਆ ਹੈ। ਇਹ ਸਾਰੀਆਂ ਪਾਰਟੀਆਂ, ਇਹ ਸਾਰੇ ਜਿੰਨੇ ਵੀ ਜ਼ੁਲਮ ਹੈ, ਇਹ ਸਾਰੀਆਂ ਇਕੱਠੀਆਂ। ਆਮ ਪਾਰਟੀ ਨੇ ਕਦੇ ਨਹੀਂ ਕਿਹਾ ਕਿ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਨਹੀਂ ਹੋਣਾ ਚਾਹੀਦਾ।
ਇਹ ਸਾਰੇ ਘੱਟ ਗਿਣਤੀਆਂ ਨੂੰ ਖਤਮ ਕਰਨ ਦੇ ਲਈ ਲੱਗੇ ਹੋਏ ਹੈ। 2013 ਦੇ ਵਿੱਚ ਨਰਿੰਦਰ ਮੋਦੀ ਚੀਫ ਮਿਨਿਸਟਰ ਸੀਗੇ ਗੁਜਰਾਤ ਦੇ। ਮੋਦੀ ਹਜ਼ਾਰ ਸਿੱਖ ਜ਼ਿਮੀਂਦਾਰ ਬੇਜ਼ਮੀਨੇ ਕਰਤੇ, ਬੇਘਰ ਕਰਤੇ ਔਰ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਤੋਂ ਮੌਕੂਫ ਕਰਤਾ, ਖਤਮ ਕਰਤਾ। ਸੈਂਟਰ ਦੇ ਵਿੱਚ ਕਾਂਗਰਸ ਦਾ ਰਾਜ ਸੀ, ਸਰਦਾਰ ਮਨਮੋਹਨ ਸਿੰਘ ਵਜ਼ੀਰ ਆਜ਼ਮ ਸੀ। ਉਸ ਵੇਲੇ ਵੀ ਕਾਂਗਰਸ ਨੇ ਆਪਣੀਆਂ ਅੱਖਾਂ ਮੀਟੀਆਂ ਰੱਖੀਆਂ, ਕੋਈ ਇਨਸਾਫ ਨਹੀਂ ਮਿਲਿਆ ਹੈ। ਸੋ ਇਸੇ ਤਰ੍ਹਾਂ ਇਹ ਕੰਮ ਸਾਰੇ ਚੱਲਦੇ ਆ ਰਹੇ ਹੈ। ਕੋਈ ਇਨਸਾਫ ਦੀ ਉਮੀਦ ਸਾਨੂੰ ਨਹੀਂ ਹੈ। ਅਗਾਂਹ ਤੋਂ ਸਾਨੂੰ ਇਕੱਠਾ ਹੋਣਾ ਹੁਣ ਜ਼ਰੂਰੀ ਹੈ। ਜੇ ਘੱਟ ਗਿਣਤੀਆਂ ਨੇ ਇੱਕ ਇਕੱਠਾ ਫਰੰਟ ਨਾ ਬਣਾਇਆ ਤਾਂ ਇਹ ਲੋਕ ਵੱਧ ਗਿਣਤੀ ਦੇ ਵਾਲੇ ਉੱਤੇ ਚੜ੍ਹਦੇ ਰਹਿਣਗੇ। ਅੱਜ ਰਾਮ ਰਹੀਮ ਸਰਸੇ ਵਾਲੇ ਨੂੰ ਹਾਈ ਕੋਰਟ ਨੇ ਮਾਫ ਕਰਤਾ ਕਤਲ ਦੇ ਕੇਸ ਦੇ ਵਿੱਚ, ਪਰ ਜਿਹੜਾ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਸੀ ਇਸ ਨੇ, ਉਹਦੇ ਬਾਰੇ ਸਰਕਾਰ ਫੈਸਲਾ ਨਹੀਂ ਕਰ ਸਕਦੀ, ਕਰ ਹੀ ਨਹੀਂ ਰਹੀ। ਸੋ ਇਹੋ ਜਿਹੀ ਸਥਿਤੀ ਅੱਜ ਹਿੰਦੁਸਤਾਨ ਦੇ ਵਿੱਚ ਬਣੀ ਹੋਈ ਹੈ। ਕਿਸੇ ਨੂੰ ਨਹੀਂ ਪਤਾ ਕਿਸ ਦੀ ਜ਼ਿੰਦਗੀ ਕਿਹੜੇ ਵੇਲੇ ਮੁਕਾਈ ਜਾਊਗੀ। ਨਵੀਂ ਪਾਲਿਸੀ ਬੀਜੇਪੀ, ਆਰਐਸਐਸ ਤੇ ਮੋਦੀ ਨੇ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਹਿੰਦੁਸਤਾਨ ਦੇ ਵਿੱਚ ਰਹੇ, ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਚਲਿਆ ਜਾਵੇ, ਉਸ ਨੂੰ ਹਿੰਦੁਸਤਾਨ ਦੀ ਰਾਅ ਏਜੰਸੀ ਉੱਥੇ ਕਤਲ ਕਰ ਦੂਗੀ। ਇਸ ਪਾਲਿਸੀ ਦੇ ਤਹਿਤ ਮੋਦੀ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ ਏਜੰਸੀਆਂ ਵੱਲੋਂ ਕਤਲ ਕਰਾਇਆ। ਜਿਹੜੇ ਕੈਨੇਡਾ ਦੇ ਵਜ਼ੀਰ ਆਜ਼ਮ ਟਰੂਡੋ ਹੈ, ਉਹਨਾਂ ਨੇ ਆਪਣੀ ਪਾਰਲੀਮੈਂਟ ਖਾਸ ਸੱਦੀ ਔਰ ਪਾਰਲੀਮੈਂਟ ਦੇ ਵਿੱਚ ਮਤਾ ਪਾਸ ਕੀਤਾ ਕਿ ਇਹ ਹਿੰਦੁਸਤਾਨ, ਇੰਡੀਆ ਨੇ ਸਾਡੇ ਮੁਲਕ ਕੈਨੇਡਾ ਦੇ ਵਿੱਚ ਇਹ ਸਿੱਖ ਜਿਹੜੇ ਕੈਨੇਡੀਅਨ ਬਣ ਗਏ ਸੀ, ਉਹਨਾਂ ਨੂੰ ਕਤਲ ਕਰਾਇਆ। ਬਰਤਾਨੀਆ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਰਵਾਤਾ ਏਜੰਸੀਆਂ ਨੇ, ਉਹਦੀ ਤਫਤੀਸ਼ ਅਜੇ ਚੱਲ ਰਹੀ ਹੈ। ਇੰਗਲੈਂਡ ਦੇ ਲੋਕ ਅਜੇ ਖੁੱਲ੍ਹ ਕੇ ਫੈਸਲਾ ਨਹੀਂ ਕਰ ਰਹੇ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਰਵਾਤਾ, ਲਖਬੀਰ ਸਿੰਘ ਰੋਡੇ ਮਰਵਾਤੇ ਪਾਕਿਸਤਾਨ ਦੇ ਵਿੱਚ। ਹਿੰਦੁਸਤਾਨ ਦੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਐਕਸੀਡੈਂਟ ਦਿਖਾ ਕੇ। ਔਰ ਅੱਜ ਬਰਸੀ ਹੈ ਭਾਈ ਮੂਸੇਵਾਲ ਨੂੰ, ਉਸ ਨੂੰ ਵੀ ਇੰਡੀਆ ਦੀ ਏਜੰਸੀਆਂ ਨੇ ਸ਼ਹੀਦ ਕੀਤਾ। ਅਜੇ ਤੱਕ ਮੁਲਜ਼ਮ ਫੜੇ ਨਹੀਂ ਗਏ ਹੈ। ਮਤਲਬ ਤੁਸੀਂ ਸਮਝ ਸਕਦੇ ਹੋ ਕਿਉਂ ਨਹੀਂ ਫੜੇ ਗਏ, ਕਿਉਂ ਕਰਕੇ ਸਰਕਾਰ ਨੇ ਸਾਰਾ ਕੁਝ ਕਰਾਇਆ। ਉਹਦੇ ਕਤਲ ਤੋਂ 2 ਦਿਨ ਪਹਿਲਾਂ ਦਿੱਲੀ ਦੀ ਪੁਲਿਸ ਨੇ, ਪੰਜਾਬ ਗਵਰਨਮੈਂਟ, ਆਮ ਪਾਰਟੀ ਦੇ ਚੀਫ ਮਿਨਿਸਟਰ ਨੂੰ ਕਹਿਤਾ ਸੀ ਕਿ ਭਾਈ ਮੂਸੇਵਾਲ ਨੂੰ ਜਾਨ ਦਾ ਖਤਰਾ ਹੈ। ਉਸ ਤੋਂ ਬਾਅਦ ਭਗਵੰਤ ਨੇ ਮੂਸੇਵਾਲ ਦੀ ਸਿਕਿਉਰਿਟੀ ਖਤਮ ਕਰਤੀ, ਜਿਸ ਦੇ ਨਾਲ ਅਸੀਂ ਸਮਝਦੇ ਹਾਂ ਕਿ ਇਹ ਸਾਜ਼ਿਸ਼ ਹੋਈ ਹੈ। ਉਸ ਤੋਂ ਬਾਅਦ ਹੀ ਮੂਸੇਵਾਲ ਦੀ ਜਾਨ ਲਈ ਗਈ ਹੈ। ਸੋ ਇਹੋ ਜਿਹੀ ਸਥਿਤੀ ਦੇ ਵਿੱਚ ਆਪਾਂ ਅੱਜ ਗੁਜ਼ਰ ਰਹੇ ਹਾਂ। ਸਾਡੀ ਗੱਲ ਇਹ ਲੋਕ ਸੁਣਨ ਨੂੰ ਤਿਆਰ ਨਹੀਂ ਹੈ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਨਹੀਂ ਹੈ। ਹਾਈ ਕੋਰਟ ਦੇ ਚੀਫ ਜਸਟਿਸ, ਜਿੰਨੇ ਵੀ ਸੂਬੇ ਹੈ ਉਹਨਾਂ ਦੇ ਵਿੱਚ ਕੋਈ ਚੀਫ ਜਸਟਿਸ ਨਹੀਂ ਹੈ ਸਿੱਖ।
ਜਿਹੜੇ ਸੈਂਟਰ ਦੇ ਵਜ਼ਾਰਤਾਂ ਦੇ ਸੈਕਟਰੀ ਨੇ, ਉਹਨਾਂ ਵਿੱਚੋਂ ਕੋਈ ਸਿੱਖ ਨਹੀਂ ਹੈ, ਮੇਰਾ ਖਿਆਲ ਮੁਸਲਮਾਨ ਵੀ ਨਹੀਂ ਹੈ। ਸੋ ਮੇਰਾ ਮਤਲਬ ਹੈ ਕਿ ਹੁਣ ਸਾਰਾ ਕੁਝ ਇੱਕ ਤਰਫ ਹੋ ਰਿਹਾ ਹੈ। ਜੇ ਆਪਾਂ ਅੱਜ ਡਰ ਗਏ, ਕਮਜ਼ੋਰ ਹੋ ਗਏ, ਨਾ ਬੋਲੇ, ਤਾਂ ਸਾਡੀ ਆਉਣ ਵਾਲਾ ਸਮਾਂ ਬਹੁਤ ਖਤਰੇ ਦੇ ਵਿੱਚ ਹੈ। ਮੈਂ ਮੋਦੀ ਨੂੰ ਕਿਹਾ, ਤੂੰ ਮੈਨੂੰ ਕਿਸੇ ਵੇਲੇ ਵੀ ਮਰਵਾ ਸਕਦਾ ਹੈ। ਮੈਂ ਸਿਕਿਉਰਿਟੀ ਤੋਂ ਬਗੈਰ ਚੱਲਦਾ, ਪਰ ਸਾਡਾ ਸਿੱਖਾਂ ਦਾ ਅਸੂਲ ਹੈ ਕਿ ਮੈਂ ਮਰਾਂ, ਪੰਥ ਜਿਉਏ। ਅਸੀਂ ਆਪਣੇ ਮਜ਼ਹਬ ਦੇ ਲਈ ਮਰਨ ਨੂੰ ਤਿਆਰ ਹੈ, ਮੁਸਲਮਾਨ ਵੀ ਤਿਆਰ ਹੈ। ਸੋ ਇਹੋ ਜਿਹੀ ਗੱਲ ਮੋਦੀ ਜੀ नहीं है कि आप हमारे के ऊपर जुल्म करेंगे और कर सकते हैं। आज हमारे सिख सारी दुनिया में फैल चुके हैं। अगर आपने ऐसा कुकर्म किया, जितने भी मुल्क में इंडिया की एम्बेसी है, उनको घेर दिया जाएगा और आपको फिर मालूम होगा कि सिख नफरी में थोड़े हैं, पर अपनी कौमियत के लिए अपनी जान भी कुर्बान कर सकते हैं। ਸੋ ਅੱਜ ਅਸੀਂ ਮਲੇਰਕੋਟਲੇ ਆਏ ਹਾਂ। ਤੁਸੀਂ ਹਮੇਸ਼ਾ ਮੈਨੂੰ ਇੱਜ਼ਤ ਬਖਸ਼ੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਪਹਿਲੀ ਤਰੀਕ ਨੂੰ ਵੀ ਤੁਸੀਂ ਤਕੜੇ ਹੋ ਕੇ ਵੋਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦਾ ਚੋਣ ਨਿਸ਼ਾਨ ਹੈ ਬਾਲਟੀ, ਉਸ ਦਾ ਬਟਨ ਨੱਪ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜੋਗੇ, ਜਿੱਥੇ ਪਾਰਲੀਮੈਂਟ ਦੇ ਵਿੱਚ ਗੱਲ ਕਰ ਸਕੀਏ, ਦੁਨੀਆ ਨੂੰ ਪਤਾ ਲੱਗੇ ਕਿ ਘੱਟ ਗਿਣਤੀਆਂ ਦੇ ਉੱਤੇ ਕੀ ਹੋ ਰਿਹਾ ਹੈ, ਆਦਿਵਾਸੀਆਂ ਦੇ ਉੱਤੇ, ਈਸਾਈਆਂ ਦੇ ਉੱਤੇ, ਮੁਸਲਮਾਨਾਂ ਦੇ ਉੱਤੇ, ਸਿੱਖਾਂ ਦੇ ਉੱਤੇ, ਸਾਰੀਆਂ ਘੱਟ ਗਿਣਤੀਆਂ ਅੱਜ ਖਤਰੇ 'ਚ ਹੈ। ਤੇ ਜਿਵੇਂ ਮੈਂ ਮੋਦੀ ਦੇ ਖਿਆਲ ਇਹ ਆਪਣੀ ਸਰਕਾਰ ਬਣਾ ਸਕੂਗਾ। ਅਸੀਂ ਬੜੇ ਆਭਾਰੀ ਹਾਂ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੇ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਸੀ। ਸੂਬੇ ਸਰਹੰਦ, ਜਿਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਨੀਹਾਂ ਦੇ ਵਿੱਚ ਚੁਣ ਕੇ ਉਹਨਾਂ ਦੀ ਜਾਨ ਖਤਮ ਕਰਤੀ ਸੀ। ਸਿਰਫ ਨਵਾਬ ਦੇ, ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਸੂਬੇ ਸਰਹੰਦ ਨੂੰ ਕਿਹਾ ਸੀ, ਇਸਲਾਮ ਇਜਾਜ਼ਤ ਨਹੀਂ ਦਿੰਦੇ ਕਿ ਮਾਸੂਮ ਬੱਚਿਆਂ ਨੂੰ ਇਸ ਤਰ੍ਹਾਂ ਸਰਕਾਰ ਮਾਰਨ ਦਾ ਹੁਕਮ ਦੇ ਦੇ। ਪਰ ਉਹ ਸੂਬਾ ਕੀ ਮਾਲੀ ਤੇ ਖਾਲੀ ਅਖਲਾਕੀ ਤੌਰ ਦੇ ਉੱਤੇ ਸਾਡੀ ਇਹ ਮੰਜ਼ਿਲ ਤੇ ਯਾਦਗਾਰ ਖੜ੍ਹੇ ਕਰਨ ਦੇ ਲਈ ਸਾਡੀ ਇਮਦਾਦ ਕਰਨ। ਇਹ ਬਿਲਕੁਲ ਖੁੱਲ੍ਹਾ ਸਿਸਟਮ ਹੋਊਗਾ, ਰਿਕਾਰਡ ਤੇ ਆਊਗਾ, ਜਿਹੋ ਜਿਹੀ ਵੀ ਇਮਦਾਦ ਆਉਂਦੀ ਹੈ। ਔਰ ਵਧੀਆ ਅਸੀਂ ਨਵਾਬ ਸਾਹਿਬ ਦਾ ਯਾਦਗਾਰ ਬਣਾਵਾਂਗੇ।
ਨਾਰਾ ਤਕਬੀਰ! ਅੱਲਾਹੁ ਅਕਬਰ! ਅੱਲਾਹੁ ਅਕਬਰ!
ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਬਾਰਡਰ ਖੁੱਲ੍ਹੇ। ਸਾਡੇ ਮੁਸਲਮਾਨਾਂ ਦੇ ਪਰਿਵਾਰ ਉੱਥੇ ਹੈ, 20-20 ਸਾਲ ਤੋਂ ਵਿਆਹੀਆਂ ਹੋਈਆਂ ਬੀਬੀਆਂ ਇੱਥੇ ਆਈਆਂ, ਪਰ ਉਹਨਾਂ ਨੂੰ ਇੱਥੋਂ ਦੀ ਨਾਗਰਿਕਤਾ ਨਹੀਂ ਦਿੱਤੀ ਗਈ। ਜਿਹੜਾ ਨਵਾਂ CAA ਕਾਨੂੰਨ ਦਿੱਤਾ, ਇਹਦੀ ਗੱਲ ਵੀ ਪਾਰਲੀਮੈਂਟ ਦੇ ਵਿੱਚ ਚੱਕੀ ਜਾਊਗੀ। ਤੁਸੀਂ ਸਾਰੀਆਂ ਬੀਬੀਆਂ ਜਿਨ੍ਹਾਂ ਨੂੰ ਨਾਗਰਿਕਤਾ ਨਹੀਂ ਦਿੱਤੀ, ਮੈਨੂੰ ਲਿਸਟ ਦਿੱਤੀ ਜਾਵੇ, ਜਿਹੜਾ ਅਸੀਂ ਉੱਥੇ ਜਾ ਕੇ ਬੋਲ ਸਕੀਏ। ਅਗਲੀ ਗੱਲ ਹੈ, ਜੇ ਬਾਰਡਰ ਖੁੱਲ੍ਹਦੇ ਹੈ ਤੇ ਸਾਡੇ ਜਿਹੜੀਆਂ ਨੌਕਰੀਆਂ, ਜਿਹੜੀ ਸਾਡੀ ਆਮਦਨ ਹੈ, ਇਹ ਬਹੁਤ ਵੱਧ ਜੂਗੀ।
ਔਰ ਜਿਹੜੀ ਬੇਰੁਜ਼ਗਾਰੀ ਹੈ, ਇਹਦੇ ਤੇ ਕੰਟਰੋਲ ਹੋ ਜਾਊਗਾ। ਕਿੱਡੇ ਕਿੱਡੇ ਵਾਅਦੇ ਕੀਤੇ ਕਾਂਗਰਸ ਦੀ ਇੰਦਰਾ ਗਾਂਧੀ ਨੇ ਕਿ ਕਾਂਗਰਸ ਤੁਹਾਨੂੰ ਰੋਟੀ, ਕੱਪੜਾ, ਮਕਾਨ ਦੇਊਗੀ। ਕੋਈ ਇਹੋ ਜਿਹੀ ਗੱਲ ਮੁੱਖੀ ਗਰੀਬਾਂ ਦੇ ਲਈ ਨਹੀਂ ਕੀਤੀ ਗਈ। ਫਿਰ ਮੋਦੀ ਕਹਿੰਦਾ ਘਰ ਘਰ ਮੇਂ ਨੌਕਰੀ ਹੋਗੀ। ਕੋਈ ਕਿਸੇ ਦੇ ਘਰ 'ਚ ਨੌਕਰੀ ਨਹੀਂ, ਖਾਸ ਕਰਕੇ ਮੁਸਲਮਾਨਾਂ ਦੇ ਪਿੰਡਾਂ 'ਚ ਮੈਂ ਗਿਆ, ਕੋਈ ਮੁਸਲਮਾਨ ਨੂੰ ਨੌਕਰੀ ਨਹੀਂ ਦਿੱਤੀ ਗਈ ਸਰਕਾਰੀ, ਨਾ ਸੈਂਟਰ ਦੀ ਨਾ ਪੰਜਾਬ ਦੀ। ਇਹਦੇ ਬਾਰੇ ਤੁਸੀਂ ਆਪਣੇ ਐਮਐਲਏ ਨੂੰ ਪੁੱਛ ਸਕਦੇ ਹੋ ਕਿ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਬੇਰੁਜ਼ਗਾਰੀ ਦੇ ਖਿਲਾਫ ਹੈ, ਤੁਸੀਂ ਕਦੇ ਉੱਥੇ ਬੋਲੇ ਹੋ? ਔਰ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਦਿੱਤਾ ਜਾਊਗਾ। ਕੋਈ ਨਹੀਂ ਦਿੱਤਾ ਗਿਆ, ਕੋਈ ਵਾਅਦਾ ਨਹੀਂ ਕੀਤਾ ਪੂਰਾ, ਨਾ ਇੰਦਰਾ ਕਾਂਗਰਸ ਨੇ, ਨਾ ਬੀਜੇਪੀ ਆਰਐਸਐਸ ਮੋਦੀ ਨੇ, ਨਾ ਆਮ ਪਾਰਟੀ ਕੇਜਰੀਵਾਲ ਨੇ। ਸੋ ਐਤਕੀ ਤੁਸੀਂ ਹੋਸ਼ ਤੇ ਸਮਝ ਦੇ ਨਾਲ ਵੋਟ ਪਾਉਣੀ ਹੈ ਕਿ ਕਿਹੜੀ ਪਾਰਟੀ ਤੁਹਾਡੀ ਨੁਮਾਇੰਦਗੀ ਪਾਰਲੀਮੈਂਟ ਤੇ ਇੰਡੀਆ ਦੇ ਵਿੱਚ ਕਰੂਗਾ। ਸੋ ਮੈਂ ਆਸ ਕਰਦਾ ਕਿ ਅੱਲਾ ਤੇ ਵਾਹਿਗੁਰੂ ਸਾਨੂੰ ਫਤਿਹ ਬਖਸ਼ਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੇ ਤਕਬੀਰ, ਅੱਲਾਹੁ ਅਕਬਰ।
ਤੇ ਹੁਣ ਤਕੜੇ ਹੋ ਕੇ ਜਵਾਬ ਦਿਓ। ਸਲਾਮ ਅਲੈਕੁਮ।
ਵਾਲੇਕੁਮ ਅਸਲਾਮ।
ਮਿਆਉ ਮਿਆਉ। ਤੁਸੀਂ ਮਿਆਉ। ਸਲਾਮ ਅਲੈਕੁਮ।
ਵਾਲੇਕੁਮ ਅਸਲਾਮ।
ਮਰਜ਼ੀ ਹੈ।